ਬੱਚਿਆਂ ਨੂੰ ਬੁਰੀ ਨਜ਼ਰ ਲੱਗ ਜਾਵੇ, ਬੱਚਾ ਰੋਂਦਾ ਹੋਵੇ ਜਾਂ ਜਿੱਦ ਕਰੇ, ਜਲਦੀ ਹੀ ਕਰੋ ਇਹ ਉਪਾਅ। ਸਾਡੇ ਸੱਭਿਆਚਾਰ ਵਿੱਚ ਬੁਰੀ ਨਜ਼ਰ ਵਿੱਚ ਵਿਸ਼ਵਾਸ ਕੀਤਾ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਕਿਸੇ ਸੋਹਣੀ ਪਿਆਰੀ ਚੀਜ਼ ਨੂੰ ਦੂਜਿਆਂ ਦੀ ਬੁਰੀ ਨਜ਼ਰ ਲੱਗ ਜਾਂਦੀ ਹੈ। ਬੱਚਿਆਂ ਵਿੱਚ ਬੁਰੀ ਨਜ਼ਰ ਦਾ ਪ੍ਰਭਾਵ ਅਕਸਰ ਹੀ ਦੇਖਣ ਨੂੰ ਮਿਲਦਾ ਹੈ। ਮਾਨਤਾਵਾਂ ਅਨੁਸਾਰ ਬੱਚੇ ਨੂੰ ਬੁਰੀ ਨਜ਼ਰ ਲੱਗਣ ਨਾਲ ਉਹਨਾਂ ਦੇ ਆਲੇ-ਦੁਆਲੇ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਜਾਂਦਾ ਹੈ, ਜਿਸ ਕਰਕੇ ਬੱਚੇ ਬਿਮਾਰ ਤੇ ਚਿੜਚਿੜੇ ਹੋ ਜਾਂਦੇ ਹਨ। ਸਾਇੰਸ ਅਨੁਸਾਰ ਬੁਰੀ ਨਜ਼ਰ ਇੱਕ ਅੰਧ ਵਿਸ਼ਵਾਸ ਹੈ, ਪਰ ਸੱਭਿਆਚਾਰਕ ਤੇ ਧਾਰਮਿਕ ਮਾਨਤਾਵਾਂ ਅਨੁਸਾਰ ਲੋਕ ਬੁਰੀ ਨਜ਼ਰ ਵਿੱਚ ਯਕੀਨ ਰੱਖਦੇ ਹਨ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬੱਚਿਆਂ ਨੂੰ ਬੁਰੀ ਨਜ਼ਰ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ। ਆਓ ਇਹਨਾਂ ਉਪਾਵਾਂ ਬਾਰੇ ਜਾਣਦੇ ਹਾਂ। ਕਾਲਾ ਧਾਗਾ ਬੰਨ੍ਹੋ। ਬੱਚੇ ਹਮੇਸ਼ਾ ਦੂਜਿਆਂ ਲਈ ਖਿੱਚ ਦਾ ਕੇਂਦਰ ਬਣਦੇ ਹਨ। ਇਸੇ ਦੌਰਾਨ ਹੀ ਉਹਨਾਂ ਨੂੰ ਅਕਸਰ ਨਜ਼ਰ ਲੱਗ ਜਾਂਦੀ ਹੈ। ਬੱਚਿਆਂ ਨੂੰ ਦੂਜਿਆਂ ਦੀ ਬੁਰੀ ਨਜ਼ਰ ਤੋਂ ਬਚਾਉਣ ਲਈ ਉਹਨਾਂ ਦੇ ਕਾਲਾ ਧਾਗਾ ਪਾਉਣਾ ਚਾਹੀਦਾ ਹੈ। ਤੁਸੀਂ ਇਸ ਕਾਲੇ ਧਾਗੇ ਨੂੰ ਬੱਚੇ ਦੇ ਹੱਥਾਂ, ਪੈਰਾਂ, ਲੱਕ ਜਾਂ ਗਲ ਵਿੱਚ ਪਾ ਸਕਦੇ ਹੋ। ਮੰਨਿਆ ਜਾਂਦਾ ਹੈ ਕਿ ਕਾਲਾ ਧਾਗਾ ਬੱਚੇ ਨੂੰ ਬੁਰੀ ਨਜ਼ਰ ਤੋਂ ਬਚਾ ਕੇ ਰੱਖਦਾ ਹੈ ਅਤੇ ਉਸ ਕੋਲ ਨਕਾਰਾਤਮਕ ਊਰਜਾ ਵੀ ਨਹੀਂ ਆਉਂਦੀ। ਤਾਂਬੇ ਦੇ ਭਾਂਡੇ ਨਾਲ ਨਜ਼ਰ ਉਤਾਰੋ। ਜੇਕਰ ਤੁਹਾਡੇ ਬੱਚੇ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ, ਬੁਰੀ ਨਜ਼ਰ ਦੇ ਪ੍ਰਭਾਵ ਕਰਕੇ ਤੁਹਾਡਾ ਬੱਚਾ ਬਿਮਾਰ ਜਾਂ ਚਿੜਚਿੜਾ ਹੋ ਗਿਆ ਹੈ, ਤਾਂ ਤੁਹਾਨੂੰ ਆਪਣੇ ਬੱਚੇ ਦੀ ਨਜ਼ਰ ਉਤਾਰਨੀ ਚਾਹੀਦੀ ਹੈ। ਇਸ ਦੇ ਲਈ ਤੁਸੀਂ ਕਿਸੇ ਤਾਂਬੇ ਦੇ ਭਾਂਡੇ ਵਿੱਚ ਪਾਣੀ ਤੇ ਤਾਜ਼ੇ ਫੁੱਲ ਲਓ। ਇਸ ਨੂੰ ਬੱਚੇ ਦੇ ਸਿਰ ਉੱਤੋਂ ਦੀ ਗਿਆਰਾਂ ਵਾਰ ਵਾਰੋ ਅਤੇ ਕਿਸੇ ਪੌਦੇ ਜਾਂ ਘੜੇ ਵਿੱਚ ਰੱਖ ਦਿਓ। ਜਾਓ ਹਨੂਮਾਨ ਮੰਦਿਰ। ਜੇਕਰ ਤੁਹਾਡੇ ਬੱਚੇ ਨੂੰ ਬੁਰੀ ਨਜ਼ਰ ਲੱਗ ਗਈ ਹੈ ਤਾਂ ਇਸ ਦਾ ਪ੍ਰਭਾਵ ਘੱਟ ਕਰਨ ਲਈ ਤੁਹਾਨੂੰ ਉਪਾਅ ਕਰਨੇ ਚਾਹੀਦੇ ਹਨ। ਨਜ਼ਰ ਲੱਗਣ ਦੀ ਸੂਰਤ ਵਿੱਚ ਸ਼ਨੀਵਾਰ ਦੇ ਦਿਨ ਹਨੂਮਾਨ ਮੰਦਿਰ ਜਾਣਾ ਚਾਹੀਦਾ ਹੈ। ਮੰਦਿਰ ਵਿੱਚ ਥੋੜ੍ਹਾ ਸੰਦੂਰ ਲਿਆ ਕੇ ਪੀੜਤ ਬੱਚੇ ਦੇ ਮੱਥੇ ਉੱਤੇ ਲਗਾਓ। ਅਜਿਹਾ ਕਰਨ ਨਾਲ ਨਜ਼ਰ ਦਾ ਪ੍ਰਭਾਵ ਘੱਟ ਜਾਵੇਗਾ। ਸਰ੍ਹੋਂ ਨਾਲ ਉਤਾਰੋ ਨਜ਼ਰ। ਬੱਚੇ ਦੀ ਨਜ਼ਰ ਉਤਾਰਨ ਲਈ ਕਿਸੇ ਮਿੱਟੀ ਦੇ ਭਾਂਡੇ ਵਿੱਚ ਪੀਲੀ ਸਰ੍ਹੋਂ, ਲਾਲ ਮਿਰਚ ਤੇ ਅਜਵਾਇਣ ਲਓ। ਇਹਨਾਂ ਚੀਜ਼ਾਂ ਨੂੰ ਅੱਗ ਨਾਲ ਸਾੜ ਕੇ ਬੱਚੇ ਨੂੰ ਇਸ ਦਾ ਧੂੰਆਂ ਦਿਓ। ਇਸ ਨਾਲ ਬੱਚੇ ਦੀ ਨਜ਼ਰ ਉਤਰ ਜਾਵੇਗੀ ਅਤੇ ਉਸ ਦੇ ਚਾਰੇ ਪਾਸਿਓਂ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੀ ਘੱਟ ਜਾਵੇਗਾ। ਸਿਰ ਤੋਂ ਵਾਰੋ ਮਿਰਚਾਂ। ਜੇਕਰ ਤੁਹਾਡੇ ਬੱਚੇ ਨੂੰ ਨਜ਼ਰ ਲੱਗ ਗਈ ਹੈ ਤਾਂ ਤੁਸੀਂ ਉਸ ਦੇ ਸਿਰ ਤੋਂ ਮਿਰਚਾਂ ਵਾਰ ਕੇ ਵੀ ਨਜ਼ਰ ਉਤਾਰ ਸਕਦੇ ਹੋ। ਇਸ ਦੇ ਲਈ ਡੰਡੀ ਵਾਲੀਆਂ ਸੱਤ ਸੁੱਕੀਆਂ ਲਾਲ ਮਿਰਚਾਂ ਲੈ ਕੇ ਬੱਚੇ ਦੇ ਸਿਰ ਉੱਤੋਂ ਘੁਮਾਓ। ਇਸ ਤੋਂ ਬਾਅਦ ਇਹਨਾਂ ਨੂੰ ਬਲਦੀ ਅੱਗ ਵਿੱਚ ਸੁੱਟ ਦਿਓ। ਅਜਿਹਾ ਕਰਨ ਨਾਲ ਵੀ ਬੁਰੀ ਨਜ਼ਰ ਦਾ ਪ੍ਰਭਾਵ ਘੱਟ ਜਾਂਦਾ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।